ਕਿੱਲੇ ਮੇਲਨ ਹਾਰ ਮਲਾਰ ਮਹੱਲਾ ਪਹਿਲਾ ਕਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਵਣੈ ਪਾਣੀ ਜਾਣੈ ਜਾਤ ਕਾਇਆ ਅਗਨ ਕਰੇ ਨ ਭ੍ਰਾਂਤ ਜੰਮੈ ਜੀ ਜਾਣੈ ਜੇ ਥਾਉ ਸੁਰਤਾ ਪੰਡਤ ਤਾ ਕਾ ਨਾਉ ਗੁਣ ਗੋਬਿੰਦ ਨਾ ਜਾਣੀਐ ਮਾਏ ਅਣ ਦੀਤਾ ਕਿਛ ਕਹਿਣ ਨ ਜਾਇ ਕਿਆ ਕਰ ਆਖ ਬਖਾਣੀ ਐ ਮਾਏ ਰਹਾਉ ਉਪਰ ਦਰ ਅਸਮਾਨ ਪਿਆਲ ਕਿਉ ਕਰ ਕਹੀਐ ਦੇਖੋ ਵਿਚਾਰ ਬਿਨ ਜਿਹਵਾ ਜੋ ਜਪੈ ਹਿਐ ਕੋਈ ਜਾਣੈ ਕੈਸਾ ਨਾਉ ਕਤਨੀ ਬਦਨੀ ਰਹੇ ਨਿਪਰਾੰਤ ਸੋ ਗੂਝੈ ਹੋਵੈ ਜਿਸ ਦਾਤ ਅਹਨ ਸੇ ਅੰਤਰ ਰਹੈ ਲਿਵਲਾਏ ਸੋਈ ਪੁਰਖ ਜੇ ਸੱਚ ਸੁਮਾਏ ਜਾਤ ਕਲੀਨ ਸੇਵਕ ਜੇ ਹੋਏ ਤਾ ਕਾ ਕਹਿਣਾ ਕਹੋ ਨਾ ਕੋਏ ਵਿੱਚ ਸੁਨਾਤੀ ਸੇਵਕ ਹੋਏ ਨਾਨਕ ਪਣੀਆਂ ਪਹਿਰੈ ਸੋਏ ਮਲਾਰ ਮਹੱਲਾ ਪਹਿਲਾ ਦੁਖ ਵੇ ਛੋੜਾ ਇੱਕ ਦੁਖ ਭੂਖ ਇੱਕ ਦੁਖ ਸਖਤਵਾਰ ਜਮ ਦੂਤ ਇੱਕ ਦੁਖ ਰੋਗ ਲੱਗੈ ਤਨ ਧਾਈ ਵੈਦ ਨਾ ਭੋਲੇ दारू ਲਾਏ ਵੈਦ ਨਾ ਭੋਲੇ दारू ਲਾਏ ਦਰਦ ਹੋਵੇ ਤੋਖ ਰਹੇ ਸਰੀਰ ਐਸਾ दारू ਲੱਗੈ ਨਾ ਬੀਰ ਰਹਾਉ ਖਸਮ ਵਿਸਾਰ ਕੀਏ ਰਸ ਭੋਗ ਤਾਂ ਤਨ ਉਠ ਖਲੋਏ ਰੋਗ ਮਨ ਅੰਦੇ ਕੋ ਮਿਲੈ ਸਜਾਈੈ ਵੈਦ ਨਾ ਭੋਲੇ दारू ਲਾਏ ਚੰਦਨ ਕਾ ਫਲ ਚੰਦਨ ਵਾਸ ਮਾਨਸ ਕਾ ਫਲ ਘਟ ਮਹਿ ਸਾਸ ਸਾਸ ਗਇ ਕਾਇਆ ਢਲ ਪਾਈ ਤਾਂ ਕਹਿ ਪਾਛੈ ਕੋਈ ਨਾ ਖਾਈ ਕੰਚਨ ਕਾਇਆ ਨਿਰਮਲ ਹੰਸ ਜਿਸ ਮਹਿ ਨਾਮ ਨਿਰੰਜਨ ਅੰਸ ਦੂਖ ਰੋਗ ਸਭ ਗਿਆ ਗਵਾਏ ਨਾਨਕ ਛੂਟ ਸਾਚੈ ਨਾਹੀ ਮਲਾਰ ਮੁਹੱਲਾ ਪਹਿਲਾ ਦੁਖ ਮੋਹਰਾ ਮਾਰਨ ਹਰ ਨਾਮ ਸਿਲਾ ਸੰਤੋਖ ਪੀਸਣ ਹੱਥ ਦਾਨ ਨਿਤ ਨਿਤ ਲੇਹੁ ਨਾ ਸੀਜੈ ਦੇ ਅੰਤ ਕਾਲ ਜਮ ਮਾਰੈ ਠੇ ਐਸਾ ਦਾਰੂ ਖਾਹੇ ਗਵਾਰ ਜਿਤ ਖਾਦੈ ਤੇਰੇ ਜਾਹੇ ਵਿਕਾਰ ਰਹਾਉ ਰਾਜ ਮਾਲ ਜੋਬਨ ਸਭ ਸ਼ਾਮ ਰਤ ਪਰੰਦੇ ਦੀ ਸਹਿ ਥਾਮ ਦੇਹ ਨਾ ਨਾਉ ਨਾ ਹੋਵੇ ਜਾਤ ਉਤੈ ਦੇਹੋ ਐਥੈ ਸਭ ਰਾਤ ਸਾਧ ਕਰ ਸੰਧਾ ਤ੍ਰਿਸ਼ਨਾ ਕਿਉ ਤੇਲ ਕਾਮ ਕ੍ਰੋਧ ਅਗਨੀ ਸਿਉ ਮੇਲ ਹੋਮ ਜਗ ਅਰ ਪਾਠ ਪੁਰਾਣ ਜੋ ਤਿਸ ਭਾਵੈ ਸੋ ਪਰਮਾਨ ਤਪ ਕਾਗਦ ਤੇਰਾ ਨਾਮ ਨਿਸ਼ਾਨ ਜਿਨ ਕੋ ਲਿਖਿਆ ਇਹੋ ਨਿਧਾਨ ਸੇਤਨਵੰਤ dissh ਘਰ ਜਾਏ ਨਾਨਕ ਜਨਨੀ ਤੰਨੀ ਮਾਈ ਮਲਾਰ ਮਹੱਲਾ ਪਹਿਲਾ ਵਾਗੇ ਕਾਪੜ ਬੋਲੇ ਬੈਣ ਲੰਮਾ ਨੱਕ ਕਾਲੀ ਤੇਰੇ ਨੈਣ ਕਬਹੂ ਸਾਹਿਬ ਦੇਖਿਆ ਭੈਣ ਉਡਾ ਉਡੀ ਚੜਾ ਅਸਮਾਨ ਸਾਹਿਬ ਸਮਰਥ ਤੇਰੇ ਤਾਣ ਜਲ ਤਲ ਢੂੰਗਰ ਦੇਖਾਂ ਤੀਰ ਥਾਨ ਤਨੰਤਰ ਸਾਹਿਬ ਵੀਰ ਜਿਨ ਤਨ ਸਾਜ ਦिए ਨਾਲ ਖੰਭ ਅਤ ਤ੍ਰਿਸ਼ਨਾ ਉਡਣੈ ਕੀ ਡੰਝ ਨਦਰ ਕਰੇ ਤਾਂ ਬੰਦਾ ਧੀਰ ਜਿਉਂ ਵਿਖਾਲੇ ਤਿਉਂ ਵੇਖਾਂ ਬੀਰ ਨਾ ਇਹੋ ਤਨ ਜਾਏਗਾ ਨਾ ਜਾਹੇਗੇ ਖੰਭ ਪਉਣੇ ਪਾਣੀ ਅਗਨੀ ਕਾਸਨ ਬੰਦ ਨਾਨਕ ਕਰਮ ਹੋਵੇ ਜੱਪੀਐ ਕਰ ਗੁਰਪੀਰ ਸੱਚ ਸਮਾਵੈ ਇਹੋ ਸਰੀਰ ਮਲਾਰ ਮਹੱਲਾ ਤੀਜਾ ਚੌਪ ਦੇ ਘਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਨਿਰੰਕਾਰ ਆਕਾਰ ਹੈ ਆਪੇ ਆਪੇ ਪਰਮੁ ਭੁਲਾਇ ਕਰ ਕਰ ਕਰਤਾ ਆਪੇ ਵੇਖੈ ਜਿਤ ਭਾਵੈ ਤਿਤ ਲਾਇ ਸੇਵਕ ਕੋ ਇਹਾ ਵਡਿਆਈ ਜਾ ਕੋ ਹੁਕਮ ਮੰਨਾਈ ਆਪਣਾ ਭਾਣਾ ਆਪੇ ਜਾਣੈ ਗੁਰ ਕਿਰਪਾ ਤੇ ਲਹੀਐ ਇਹਾ ਸਕਤ ਸਿਵੈ ਘਰ ਆਵੈ ਜੀਵਦਿਆਂ ਮਰ ਰਹੀਐ ਰਹਾਉ ਵੇਦ ਪੜੈ ਪੜਵਾਦ ਵਿਖਾਣੈ ਬ੍ਰਹਮਾ ਵਿਸ਼ਨ ਮਹੀਸ਼ਾ ਇਹ ਤ੍ਰਿਗੁਣ ਮਾਇਆ ਜਿਨ ਜਗਤ ਭੁਲਾਇਆ ਜਨਮ ਮਰਨ ਕਾ ਸਹਸਾ ਗੁਰ ਪ੍ਰਸਾਦੀ ਏਕੋ ਜਾਣੈ ਚੂਕੈ ਮਨੁ ਅੰਦੇਸਾ ਹਮ ਦੀਨ ਮੂਰਖ ਆਵਿਚਾਰੀ ਤੁਮ ਚਿੰਤਾ ਕਰੋ ਹਮਾਰੀ ਉਹੋ ਦਿਆਲ ਕਰਦਾਸ ਦਾਸਾਂ ਕਾ ਸੇਵਾ ਕਰੀ ਤਮਾਰੀ ਏਕ ਨਿਧਾਨ ਦੇ ਤੂੰ ਆਪਣਾ ਅਹਨਸ ਨਾਮ ਵਖਾਣੀ ਕਹਿਤ ਨਾਨਕ ਗੁਰ ਪ੍ਰਸਾਦੀ ਬੂਝੋ ਕੋਈ ਐਸਾ ਕਰੇ ਵਿਚਾਰਾ ਜਿਉਂ ਜਲ ਉਪਰ ਫੇਨ ਬੁਧਬਦਾ ਤੈਸਾ ਇਹੋ ਸੰਸਾਰਾ ਜਿਸ ਤੇ ਹੋ ਆਤਿ ਸਹਿ ਸਮਾਣਾ ਚੂਕ ਗਿਆ ਪਾਸਾਰਾ ਮਲਾਰ ਮਹੱਲਾ ਤੀਜਾ ਜਿੰਨੀ ਹੁਕਮ ਪਛਾਣਿਆ ਸੇ ਮੇਲੇ ਹਉ ਮੈਂ ਸ਼ਬਦ ਜਲਾਈ ਸੱਚੀ ਭਗਤ ਕਰਹਿ ਦਿਨ ਰਾਤੀ ਸੱਚ ਰਹੇ ਲਿਵ ਲਾਈ ਸਦਾ ਸੱਚ ਹਰ ਵੇਖ ਦੇ ਗੁਰ ਕੈ ਸ਼ਬਦ ਸੁਭਾਈ ਮਨ ਰੇ ਹੁਕਮ ਮੰਨ ਸੁਖ ਹੋਏ ਪ੍ਰਭ ਪਾਣਾ ਆਪਣਾ ਭਾਵ ਦਾ ਜਿਸ ਬਖਸ਼ੇ ਤਿਸ ਬਿਗਨ ਨਾ ਕੋਈ ਰਹਾਉ ਤ੍ਰੈ ਗੁਣ ਸਭਾ ਧਾਤ ਹੈ ਨਾ ਹਰ ਭਗਤ ਨਾ ਪਾਏ ਗਤ ਮੁਕਤ ਕਦੇ ਨਾ ਹੋਵੇ ਹਉ ਮੈਂ ਕਰਮ ਕਮਾਈ ਸਾਹਿਬ ਭਾਵੇ ਸੋ ਥੀਐ ਪਇ ਕਿਰਤ ਫਰਾਹੀ ਸਤਿਗੁਰ ਭੇਟਿਆ ਮਨ ਮਰ ਰਹਿ ਹਰ ਨਾਮ ਵਸੈ ਮਨ ਆਈ ਤਿਸ ਕੀ ਕੀਮਤ ਨਾ ਪਵੈ ਕਹਿਣਾ ਕਿਛੂ ਨਾ ਜਾਏ ਚੌਥੇ ਪਦ ਵਾਸਾ ਹੋਇਆ ਸੱਚੈ ਰਹੈ ਸਮਾਈ ਮੇਰਾ ਹਰ ਪ੍ਰਭ ਅਗਮ ਅਗੋਚਰ ਹੈ ਕੀਮਤ ਕਹਿਣ ਨਾ ਜਾਏ ਗੁਰ ਪ੍ਰਸਾਦੀ ਬੁਝੀਐ ਸ਼ਬਦਿ ਕਾਰ ਕਮਾਈ ਨਾਨਕ ਨਾਮ ਸਲਾਹੇ ਤੂੰ ਹਰ ਹਰ ਦਰ ਸੋਭਾ ਪਾਈ ਮਲਾਰ ਮਹੱਲਾ ਤੀਜਾ ਗੁਰਮੁਖ ਕੋਈ ਵਿਰਲਾ ਬੁਝੈ ਜਿਸਨੂੰ ਨਦਰ ਕਰੇ ਗੁਰ ਬਿਨ ਦਾਤਾ ਕੋਈ ਨਾਹੀ ਬਖਸ਼ੇ ਨਦਰ ਕਰੇ ਗੁਰ ਮਿਲਿਆ ਸ਼ਾਂਤੀ ਉਪਜੈ ਆਨੰਦਿਨ ਨਾਮ ਲੈ ਮੇਰੇ ਮਨ ਹਰਿ ਅੰਮ੍ਰਿਤ ਨਾਮ ਧਿਆਈ ਸਤਗੁਰ ਪੁਰਖ ਮਿਲੈ ਨਾਉ ਪਾਈਐ ਹਰ ਨਾਮੇ ਸਦਾ ਸਮਾਈ ਰਹਾਉ ਮਨ ਮੁਖ ਸਦਾ ਵਿਛੜੇ ਫਿਰਹਿ ਕੋਏ ਨਾ ਕਿਸ ਹੀ ਨਾਲ ਹੋ ਮੈਂ ਵੱਡਾ ਰੋਗ ਹੈ ਸਿਰ ਮਾਰੀ ਜਮਕਾਲ ਗੁਰਮਤ ਸਤ ਸੰਗਤ ਨਾ ਵਿਛੜਹਿ ਆਨੰਦਿ ਨਾਮ ਸੁਮਹਾਲ ਸਭਨਾ ਕਰਤਾ ਏਕ ਤੂੰ ਨਿਤ ਕਰ ਦੇਖਹਿ ਵਿਚਾਰ ਇੱਕ ਗੁਰਮੁਖ ਆਪ ਮਲਾਇਆ ਬਖਸ਼ੇ ਭਗਤ ਭੰਡਾਰ ਤੂੰ ਆਪੇ ਸਭ ਕਿਛ ਜਾਣਦਾ ਕਿਸੇ ਆਗੇ ਕਰੀ ਪੁਕਾਰ ਹਰ ਹਰ ਨਾਮ ਅਮਰਤ ਹੈ ਨਦਰਿਂ ਪਾਇਆ ਜਾਈ ਅਨੰਦਿਨ ਹਰ ਹਰ ਉਚਰੈ ਗੁਰ ਕੈ ਸਹਿਜ ਸੁਭਾਈ ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ ਮਲਾਰ ਮਹੱਲਾ ਤੀਜਾ ਗੁਰ ਸਾਲਾ ਹੀ ਸਦਾ ਸੁਖ ਦਾਤਾ ਪ੍ਰਭ ਨਾਰਾਇਣ ਸੋਈ ਗੁਰ ਪ੍ਰਸਾਦ ਪਰਮ ਪਦ ਪਾਇਆ ਵੱਡੀ ਵਡਿਆਈ ਹੋਈ ਅਨੰਦਿਨ ਗੁਣ ਗਾਵੈ ਨਿਤ ਸਾਚੀ ਸੱਚ ਸਮਾਵੈ ਸੋਈ ਮਨ ਰੇ ਗੁਰਮੁਖ ਰਿਦਾ ਵਿਚਾਰ ਤਜ ਕੂੜ ਕਟੰਭ ਹਉਮੈ ਬਿਖ ਤ੍ਰਿਸ਼ਨਾ ਚੱਲਣ ਰਿਦਾ ਸੰਭਾਲ ਰਹਾਉ ਸਤਿਗੁਰੁ ਦਾਤਾ RAM ਨਾਮ ਕਾ ਹੋਰ ਦਾਤਾ ਕੋਈ ਨਾਹੀ ਜੀ ਦਾਨ ਦੇ ਤ੍ਰਿਪਤਾਸੀ ਸਚੈ ਨਾਮ ਸਮਾਹੀ ਆਨੰਦਿਨ ਹਰ ਰਵਿਆ ਰਿਦੇ ਅੰਤਰ ਸਹਿਜ ਸਮਾਧ ਲਗਾਈ ਸਤਿਗੁਰ ਸ਼ਬਦੀ ਇਹੋ ਮਨ ਭੇਦਿਆ ਹਿਰਦੈ ਸਾਚੀ ਬਾਣੀ ਮੇਰਾ ਪ੍ਰਭ ਅਲੱਖ ਨਾ ਜਾਈ ਲਖਿਆ ਗੁਰਮੁਖ ਅਕਤ ਕਹਾਣੀ ਆਪੇ ਦਇਆ ਕਰੇ ਸੁਖ ਦਾਤਾ ਜਪੀਐ ਸਾਰਿੰਗ ਪਾਣੀ ਆਵਣ ਗਿਆਨਾਂ ਬਹੁੜ ਨਾ ਹੋਵੇ ਗੁਰਮੁਖ ਸਹਿਜ ਧਿਆਇ ਮਨ ਹੀ ਤੇ ਮਨ ਮਿਲਿਆ ਸੁਆਮੀ ਮਨਹੀ ਮਨ ਸਮਾਇ ਸਾਚੇ ਹੀ ਸੱਚ ਸਾਚ ਪਤੀਜੈ ਵਿੱਚੋ ਹੋ ਆਪ গো ਆਇਆ ਏਕੋ ਏਕ ਵਸੈ ਮਨ ਸੁਆਮੀ ਦੂਜਾ ਅਵਰ ਨ ਕੋਈ ਏਕੋ ਨਾਮ ਅੰਮ੍ਰਿਤ ਹੈ ਮੀਠਾ ਜਗ ਨਿਰਮਲ ਸੱਚ ਸੋਈ ਨਾਨਕ ਨਾਮ ਪ੍ਰਭੂ ਤੇ ਪਾਈਐ ਜਿਨ ਕੋ ਧੁਰ ਲਿਖਿਆ ਹੋਈ ਮਲਾਰ ਮਹਲਾ 3 ਗਾਣ ਗੰਧਰਬ ਨਾਮੇ ਸਭ ਉਦਰੇ ਗੁਰ ਕਾ ਸ਼ਬਦ ਵਿਚਾਰ ਹਮੇ ਮਾਰ ਸਦਮਨ ਵਸਾਇਆ ਹਰ ਰੱਖਿਆ ਉਰ ਧਾਰ ਜਿਸੈ 부ਝਾਏ ਸੋਈ 부ਜੈ ਜਿਸਨੋ ਆਪੇ ਲਏ ਮਲਾਏ ਅਨੰਦਨ ਬਾਣੀ ਸ਼ਬਦੇ ਗਾਵੇ ਸਾਚ ਰਹਿ ਲਿਵ ਲਾਈ ਮਨ ਮੇਰੇ ਖਿੰਨ ਖਿੰਨ ਨਾਮ ਸੰਭਾਲ ਗੁਰ ਕੀ ਬਾਤ ਸ਼ਬਦ ਸੁਖ ਅੰਤਰ ਸਦਾ ਨਿਭਹਿ ਤੇਰੇ ਨਾਲ ਰਹਾਉ ਮਨ ਮੁਖ ਪਾਖੰਡ ਕਦੀ ਨਾ ਚੂਕੈ ਦੂਜੈ ਭਾਏ ਦੁਖ ਪਾਏ ਨਾਮ ਵਿਸਾਰ ਬਿਖਿਆ ਮਨ ਰਾਤੀ ਬਿਰਥਾ ਜਨਮ ਗੁਆਈ ਇਹ ਵੇਲਾ ਫਿਰ ਹੱਥ ਨਾ ਆਵੇ ਅਨ ਦਿਨ ਸਦਾ ਪਛਤਾਏ ਮਰ ਮਰ ਜਨਮੈ ਕਦੀ ਨਾ ਬੂਝੈ ਵਿਸ਼ਟਾ ਮਾਹੀ ਸਮਾਈ ਗੁਰਮੁਖ ਨਾਮ ਰਤੇ ਸੇ ਉਦਰੇ ਗੁਰ ਕਾ ਸ਼ਬਦ ਵਿਚਾਰ ਜੀਵਨ ਮੁਕਤ ਹਰ ਨਾਮ ਧਿਆਇਆ ਹਰ ਰਾਖਿਆ ਉਰ ਧਾਰ ਮਨ ਤਨ ਨਿਰਮਲ ਨਿਰਮਲ ਮਾਤੀ ਉਤਮ ਉਤਮ ਬਾਣੀ ਹੋਈ ਏਕੋ ਪੁਰਖ ਏਕ ਪ੍ਰਭ ਜਾਤਾ ਦੂਜਾ ਅਵਰ ਨਾ ਕੋਈ ਆਪੇ ਕਰੇ ਕਰਾਏ ਪ੍ਰਭ ਆਪੇ ਆਪੇ ਨਦਰ ਕਰੀ ਮਨ ਤਨ ਰਾਤਾ ਗੁਰ ਕੀ ਬਾਣੀ ਸੇਵਾ ਸੁਰਤ ਸਮੇ ਅੰਤਰ ਵਸਿਆ ਅਲਖਿ ਆਪੇ ਵਾ ਗੁਰਮੁਖ ਹੋਏ ਲਖਾਈ ਨਾਨਕ ਜਿਸ ਭਾਵੇ ਤਿਸੇ ਆਪੇ ਦੇਵੇ ਭਾਵੇ ਤਿਵੇਂ ਚਲਾਈ ਮਲਾਰ ਮਹੱਲਾ ਤੀਜਾ ਦੋ ਤੁਕੇ ਸਤਗੁਰ ਤੇ ਪਾਵੇ ਘਰ ਦਰ ਮਹਿਲ ਸੋ ਥਾਨ ਗੁਰ ਸ਼ਬਦੀ ਚੂਕੈ ਅਭਮਾਨ ਜਿਨ ਕੋ ਲਲਾਕ ਲਿਖਿਆ ਧੁਰ ਨਾਮ ਅਨ ਦਿਨ ਨਾਮ ਸਦਾ ਸਦਾ ਧਿਆਵਹਿ ਸਾਚੀ ਦਰਗਾਹ ਪਾਵਹਿ ਮਾਨ ਰਹਾਉ ਮਨ ਕੀ ਬਿਧ ਸਤ ਗੁਰ ਤੇ ਜਾਣੈ ਅਨ ਦਿਨ ਲਾਗੈ ਸਦਾ ਹਰਿ ਸਿਉ ਧਿਆਨ ਗੁਰ ਸ਼ਬਦ ਰੱਤੇ ਸਦਾ ਬੈਰਾਗੀ ਹਰ ਦਰਗਾਹ ਸਾਚੀ ਪਾਵਹਿ ਮਾਨ ਇਹੋ ਮਨ ਖੇਲੈ ਹੁਕਮ ਕਾ ਬਾਂਦਾ ਇਕ ਖਿਨ ਮਹਿ ਦਹਿ ਦਿਸ ਫਿਰ ਆਵੈ ਜਾਏ ਆਪੇ ਨਦਰ ਕਰੇ ਹਰ ਪ੍ਰਭ ਸਾਚਾ ਤਾਂ ਇਹੋ ਮਨ ਗੁਰਮੁਖ ਤਤਕਾਲ ਵਾਸਿ ਆਵੇ ਇਸ ਮਨ ਕੀ ਵਿਦਮਨ ਹੂ ਜਾਣੈ ਬੂਝੈ ਸ਼ਬਦ ਵਿਚਾਰ ਨਾਨਕ ਨਾਮ ਧਿਆਏ ਸਦਾ ਤੂੰ ਭਵ ਸਾਗਰ ਜਿਤ ਪਾਵੈ ਪਾਰ ਮਲਾਰ ਮਹਲਾ ਤੀਜਾ ਜਿਉ ਪਿੰਡ ਪ੍ਰਾਨ ਸਭ ਤਿਸਕੇ ਘਟ ਘਟ ਰਹਿ ਆਸmai ਇਕ ਸਬਿਨ ਮੈਂ ਅਵਰ ਨਾ ਜਾਣਾ ਸਤਿਗੁਰ ਦੀ ਆ ਭੁਜਾਈ ਮਨ ਮੇਰੇ ਨਾਮ ਰੋ ਲਿਵ ਲਾਈ ਅਦਿਸ਼ਟ ਅਗੋਚਰ ਅਪਰੰਪਰ ਕਰਤਾ ਗੁਰ ਕੈ ਸ਼ਬਦ ਹਰ ਧਿਆਈ ਰਹਾਉ ਮਨ ਤਨ ਭੀਜੈ ਏਕ ਲਿਵ ਲਾਗੇ ਸਹਜੇ ਰਹੇ ਸਮਾਈ ਗੁਰ ਪ੍ਰਸਾਦੀ ਭ੍ਰਮ ਪਉ ਭਾਗੇ ਏਕ ਨਾਮ ਲਿਵ ਲਾਈ ਗੁਰਬਚਨੀ ਸੱਚ ਕਾਰ ਕਮਾਵੇ ਗਤ ਮਤ ਤਬ ਹੀ ਪਾਈ ਕੋਟ ਮਧੇ ਕਿਸਹਿ 부ਝਾਈ ਤਿਨ ਰਾਮ ਨਾਮ ਲਿਬ ਲਾਈ ਜਹ ਜਹ ਦੇਖਾਂ ਤਹ ਏਕੋ ਸੋਈ ਇਹ ਗੁਰਮਤਿ ਬੁੱਧ ਪਾਈ ਮਨ ਤਨ ਪ੍ਰਾਨ ਧਰੀ ਤਿਸ ਆਗੇ ਨਾਨਕ ਆਪ ਗੁਆਈ ਮਲਾਰ ਮੁਹੱਲਾ ਤੀਜਾ ਮੇਰਾ ਪ੍ਰਭ ਸਾਚਾ ਦੁਖ ਨਿਵਾਰਨ ਸ਼ਬਦ ਦੇ ਪਾਇਆ ਜਾਈ ਭਗਤੀ ਰਾਤੇ ਸਦ ਬੈ ਰਾਗੀ ਧਰ ਸਾਚੈ ਪਤ ਪਾਈ ਮਨ ਰੇ ਮਨ ਸਿਉ ਰਹੂ ਸੁਮਾਈ ਗੁਰਮੁਖ ਰਾਮ ਨਾਮ ਮਨ ਭੀਜੈ ਹਰ ਸੇਤੀ ਲਿਵ ਲਾਈ ਰਹਾਉ ਮੇਰਾ ਪ੍ਰਭ ਅਤਿ ਅਗਮ ਅਗੋਚਰ ਗੁਰਮਤਿ ਦੇਵੁ ਜਾਈ ਸਚ ਸੰਜਮ ਕਰਨੀ ਹਰ ਕੀਰਤ ਹਰ ਸੇਤੀ ਲਿਵ ਲਾਈ ਆਪੇ ਸ਼ਬਦ ਸੱਚ ਸਾਖੀ ਆਪੇ ਜਿਨ ਜੋਤੀ ਜੋਤ ਮਲਾਈ ਦੇਹੀ ਕਾਚੀ ਪੌਣ ਵਜਾਈ ਗੁਰਮੁਖ ਅੰਮ੍ਰਿਤ ਪਾਈ ਆਪੇ ਸਾਜੇ ਸਭ ਕਾਰੈ ਲਾਈ ਸੋ ਸੱਚ ਰਹਿਆ ਸਮਾਈ ਨਾਨਕ ਨਾਮ ਬਿਨਾ ਕੋਈ ਕਿਛੁ ਨਾਹੀ ਨਾਮੇ ਦੇਵਡਾਈ ਮਲਾਰ ਮਹੱਲਾ ਤੀਜਾ ਫਉਮੈ ਬਿਖ ਮਨ ਮੋਹਿਆ ਲਦਿਆ ਅਜਗਰ ਭਾਰੀ ਗਰਡੋ ਸ਼ਬਦ ਮੁਖ ਪਾਇਆ ਹਉ ਮੈਂ ਬੇਖਾ ਹਰ ਮਾਰੀ ਮਨ ਰੇ ਹਉ ਮੈਂ ਮੋ ਦੁਖ ਭਾਰੀ ਕਿਉ ਭਵ ਜਲ ਜਗਤ ਨ ਜਾਈ ਤਰਨਾ ਗੁਰਮੁਖ ਤਰ ਹਰ ਤਾਰੀ ਰਹਾਉ ਤ੍ਰੈ ਗੁਣ ਮਾਇਆ ਮੂਪ ਸਾਰਾ ਸਭ ਵਰਤੈ ਆਕਾਰੀ ਤੁਰਿਆ ਗੁਣ ਸਤ ਸੰਗਤ ਪਾਈਐ ਨਦਰੀ ਪਾਰਿ ਉਤਾਰੀ ਚੰਦਨ ਗੰਧ ਸੁਗੰਧ ਹੈ ਬਹੁ ਬਾਸਨਾ ਬਹਿਕਾਰ ਹਰ ਜਨ ਕਰਨੀ ਉਤਮ ਹੈ ਹਰ ਕੀਰਤ ਜਗ ਵਿਸਥਾਰ ਕਿਰਪਾ ਕਿਰਪਾ ਕਰ ਠਾਕੁਰ ਮੇਰੇ ਹਰ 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 ਉਰਤਾਰ ਨਾਨਕ ਸਤਿਗੁਰ ਪੂਰਾ ਪਾਇਆ ਮਨ ਜਪਿਆ ਨਾਮ ਮਾਰਾਰ ਮਲਾਰ ਮਹੱਲਾ ਤੀਜਾ ਕਰ